ਇਹਦਾ ਸਮਾਂ ਜਿਹੜਾ ਉਹ ਕੀ ਨਿਰਧਾਰਤ ਕੀਤਾ ਜਾਂਦਾ, ਤੁਸੀਂ ਮੰਨਦੇ ਹੋ ਵੀ ਸਹੀ ਸਮਾਂ ਤੇ ਕਿੰਨਾ ਸਮਾਂ ਮੈਡੀਟੇਸ਼ਨ ਤੇ ਧਿਆਨ ਵੱਲ ਲਗਾਉਣਾ ਚਾਹੀਦਾ?
ਉਹ ਅਰਲੀ ਮਾਰਨਿੰਗ ਹੈ ਜੀ, 1 ਵਜੇ ਤੋਂ ਲੈ ਕੇ 4 ਵਜੇ ਤੱਕ ਲਾਸਟ ਟਾਈਮ ਹੈ। ਇਹਦੇ ਵਿੱਚ ਘਰ ਹੀ ਪੇਸ਼ੈਂਟ ਨੂੰ ਗਾਈਡ ਕਰਦੇ ਆ ਔਰ ਅਲੱਗ-ਅਲੱਗ ਪੇਸ਼ੈਂਟ ਅਲੱਗ-ਅਲੱਗ ਟਾਈਮ ਦੱਸਦੇ ਆ।
ਪਰ ਅੱਜ ਕੱਲ੍ਹ ਮੈਟਰੋਪੋਲਿਸ ਸਿਟੀਜ਼ ਦੇ ਵਿੱਚ ਤਾਂ 12 ਵਜੇ ਤੱਕ ਸੌਂਦੇ ਹੀ, 1 ਵਜੇ ਕਿਵੇਂ ਸੰਭਵ ਹੈ?
ਜੀ, ਤੇ ਜੇ 15 ਮਿੰਟ ਉਸ ਟਾਈਮ ਤੁਸੀਂ 10-15 ਮਿੰਟ ਲਈ ਬੈਠ ਜਾਓ ਤਾਂ ਤੁਹਾਡੀ ਬਿਮਾਰੀ ਦਾ ਇਲਾਜ ਬਿਨਾਂ ਦਵਾਈ ਤੋਂ ਹੋ ਸਕਦਾ, ਤੁਸੀਂ ਕਿਉਂ ਨਾ ਕਰੋਗੇ?
ਪਰ ਉਹ ਤਾਂ ਆਪਾਂ 6-7 ਵਜੇ ਵੀ ਕਰ ਸਕਦੇ ਹਾਂ, 8 ਵਜੇ ਵੀ ਕਰ ਸਕਦੇ ਹਾਂ।
ਬਿਲਕੁਲ ਨਹੀਂ ਜੀ, ਕਿਉਂਕਿ ਸਾਡਾ ਸੀ ਅੰਮ੍ਰਿਤ ਵੇਲਾ, ਪ੍ਰਭਾਤ ਵੇਲਾ ਕਿਹਾ ਹੈ, ਅੰਮ੍ਰਿਤ ਵੇਲਾ।
ਅੰਮ੍ਰਿਤ ਵੇਲਾ, ਜਿਹੜੀ ਚੀਜ਼ ਦਾ ਨਾਮ ਮੈਂ ਸੁਣਨਾ ਚਾਹੁੰਦਾ ਸੀ, ਅੰਮ੍ਰਿਤ ਵੇਲਾ।
ਅੰਮ੍ਰਿਤ ਵੇਲਾ।
ਅੰਮ੍ਰਿਤ ਵੇਲਾ, ਉਹ ਕੀ ਸਮਾਂ ਜੀ ਅੰਮ੍ਰਿਤ ਵੇਲਾ? ਇਹਦੇ ਵਿੱਚ ਕੀ ਸੱਚਾਈ ਹੈ ਕਿ ਮੈਨੂੰ ਮਰੀਜ਼ਾਂ ਤੋਂ, ਲੁਧਿਆਣਾ ਦੇ ਵਿੱਚ ਬਹੁਤ ਸਾਰੇ ਮਰੀਜ਼ ਆ ਮੇਰੇ, ਉਹਨਾਂ ਤੋਂ ਪਤਾ ਲੱਗਿਆ ਵੀ ਮਰੀਜ਼ ਦਾ ਪਹਿਲਾਂ ਟ੍ਰੀਟਮੈਂਟ ਸ਼ੁਰੂ ਕਰਨ ਤੋਂ ਪਹਿਲਾਂ, ਕ੍ਰੋਨਿਕ ਡਿਜ਼ੀਜ਼ ਨੂੰ ਪਹਿਲਾਂ ਤੁਸੀਂ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਵਿਖੇ ਲੈ ਕੇ ਜਾਂਦੇ ਹੋ, ਭਾਵ ਸ੍ਰੀ ਹਰਿਮੰਦਰ ਸਾਹਿਬ ਮੱਥਾ ਟਿਕਾਉਂਦੇ ਹੋ। ਮੇਰੇ ਅੱਜ ਦੇ ਇਸ PODCAST ਦੇ ਵਿੱਚ ਮੇਰੇ ਨਾਲ ਨੇ ਸਰਦਾਰ ਕਰਮਜੀਤ ਸਿੰਘ ਜੀ। ਮੈਂ ਇਹ ਜਾਣਨਾ ਚਾਹਾਂਗਾ ਕਰਮਜੀਤ ਜੀ ਕਿ ਨਿਊਰੋਥੈਰੇਪੀ ਦੇ ਨਾਲ ਤੁਸੀਂ ਅਦਰਸ ਥੈਰੇਪੀ ਕਰਦੇ ਹੋ, ਕੀ ਉਸ ਦੇ ਨਾਲ ਮੈਡੀਟੇਸ਼ਨ ਜਾਂ ਜਾਪ ਹੈਗਾ ਉਹ ਕੁਝ ਕਾਰਗਰ ਅਸਰਦਾਰ ਹੈ? ਜੇ ਹੈ ਤਾਂ ਕਿਵੇਂ?
ਬਿਲਕੁਲ ਜੀ, ਮੈਂ ਦੱਸਣਾ ਚਾਹਾਂਗਾ। ਮੇਨ ਤੋਂ ਨਿਊਰੋਥੈਰੇਪੀ ਦੇ ਵਿੱਚ ਸਾਡੇ ਕੋਲ ਕੋਈ ਵੀ ਥੈਰੇਪੀ ਕਰਾਉਣ ਵਾਸਤੇ ਆਉਂਦੇ ਆ ਤਾਂ ਸਭ ਤੋਂ ਪਹਿਲਾਂ ਅਸੀਂ ਪੇਸ਼ੈਂਟ ਨੂੰ ਗਾਈਡ ਕਰਦੇ ਹਾਂ ਵੀ ਤੁਹਾਡੀ ਜੀਵਨ ਸ਼ੈਲੀ ਜਿਹੜੀ ਹੈਗੀ ਉਹ ਕਿਵੇਂ ਦੀ ਆ ਔਰ ਉਹ ਕਿਵੇਂ ਇਹਨੂੰ ਸੁਧਾਰ ਸਕਦੇ ਹਾਂ। ਤੇ ਉਹਦੇ ਵਾਸਤੇ ਜ਼ਿਆਦਾਤਰ ਸਾਡਾ ਫੋਕਸ ਮੈਡੀਟੇਸ਼ਨ ਦੇ ਉੱਤੇ ਹੁੰਦਾ ਹੈ। ਅਸੀਂ ਪੇਸ਼ੈਂਟ ਨੂੰ ਮੈਡੀਟੇਸ਼ਨ ਦੀ ਪ੍ਰਕਿਰਿਆ ਸਿਖਾਉਂਦੇ ਹਾਂ ਵੀ ਘਰੇ ਬੈਠ ਕੇ ਤੁਸੀਂ ਮੈਡੀਟੇਸ਼ਨ ਕਿਵੇਂ ਕਰਨੀ ਆ, ਉਹਦਾ ਟਾਈਮ ਆ। ਕਹਿੰਦੇ ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ, ਇਸ ਕਰਕੇ ਹਰ ਚੀਜ਼ ਦਾ ਸਮਾਂ ਹੈ। ਤਾਂ ਉਹ ਸਮਾਂ ਅਸੀਂ ਦੱਸਦੇ ਹਾਂ ਵੀ ਕਿਸ ਟਾਈਮ ਤੁਸੀਂ ਉਸ ਪਰਮਾਤਮਾ ਨੂੰ ਜਾਂ ਕੋਈ ਵੀ ਮੈਡੀਟੇਸ਼ਨ ਕਰਨ ਵਾਸਤੇ ਕਦੋਂ ਧਿਆਨ ਤੇ ਬਹਿਣਾ ਹੁੰਦਾ ਹੈ, ਉਹਦਾ ਜੋ ਲਾਹਾ ਹੈ ਤੁਹਾਨੂੰ ਵੱਧ ਤੋਂ ਵੱਧ ਮਿਲ ਸਕਦਾ ਹੈ।
ਠੀਕ ਹੈ। ਨਿਊਰੋਥੈਰੇਪੀ ਦੇ ਨਾਲ ਇਹ ਮੈਡੀਟੇਸ਼ਨ ਜਿਹੜੀ ਹੈਗੀ ਆ, ਵਾਹਿਗੁਰੂ ਦਾ ਜਾਪ ਜਾਂ ਕਹੀਏ ਸਿਮਰਨ, ਉਹ ਕਿਸ ਤਰ੍ਹਾਂ ਕਾਰਗਰ ਹੈ? ਮੈਨੂੰ ਪਤਾ ਲੱਗਿਆ ਵੀ ਇੱਕ ਪੇਸ਼ੈਂਟ ਸੀ ਜਿਨ੍ਹਾਂ ਨੂੰ ਲੀਵਰ ਪ੍ਰੋਬਲਮ ਸੀ, ਉਹ ਤੁਸੀਂ ਟ੍ਰੀਟਮੈਂਟ ਦੇ ਨਾਲ ਨਾਲ ਉਹਨੂੰ ਮੈਡੀਸਿਨ ਨਾਲ, ਮੈਡੀਟੇਸ਼ਨ ਨਾਲ ਠੀਕ ਕੀਤਾ, ਔਰ ਕਿਵੇਂ?
ਹਾਂਜੀ, ਮੈਂ ਦੱਸਣਾ ਚਾਹਾਂਗਾ, ਤੁਸੀਂ ਤਾਂ ਇੱਕ ਕੇਸ ਬਾਰੇ ਪਤਾ ਹੋਗਾ, ਮੇਰੇ ਕੋਲ ਲੁਧਿਆਣੇ ਦੇ ਵਿੱਚ 100 ਦੇ ਕਰੀਬ ਐਸੇ ਪੇਸ਼ੈਂਟ ਨੇ। ਉਹਦੇ ਵਿੱਚ ਕੈਂਸਰ ਤੱਕ ਦੇ ਪੇਸ਼ੈਂਟ ਐਸੇ ਨੇ ਜਿਨ੍ਹਾਂ ਨੂੰ ਅਸੀਂ ਮੈਡੀਟੇਸ਼ਨ ਦੇ ਨਾਲ ਠੀਕ ਕੀਤਾ ਹੈ। ਔਰ ਮੈਡੀਟੇਸ਼ਨ ਦਾ ਜੋ ਸਮਾਂ ਹੈਗਾ ਹੈ ਉਹ ਅਸੀਂ ਪੇਸ਼ੈਂਟ ਨੂੰ ਦੱਸਿਆ ਵੀ ਇਸ ਟਾਈਮ ਤੁਸੀਂ ਮੈਡੀਟੇਸ਼ਨ ਕਰਨੀ ਹੈ। ਔਰ ਮੈਡੀਟੇਸ਼ਨ ਦੇ ਨਾਲ ਕੀ ਬੈਨੀਫਿਟ ਮਿਲੇਗਾ, ਉਹਦੇ ਵਿੱਚ ਕੀ ਹੁੰਦਾ ਵੀ ਜਦੋਂ ਅਸੀਂ ਅੱਖਾਂ ਬੰਦ ਕਰਕੇ ਬੈਠਦੇ ਹਾਂ ਤਾਂ ਸਾਡਾ ਬਲੱਡ ਸਰਕੂਲੇਸ਼ਨ ਜਿਹੜਾ ਹੈਗਾ ਉਹ ਡਾਈਜੈਸ਼ਨ ਵਾਲੇ ਪਾਸੇ ਨੂੰ ਫਲੋ ਨਾਰਮਲ ਹੋ ਜਾਂਦਾ ਹੈ, ਕਿਉਂਕਿ ਅਸੀਂ ਨਾਰਮਲ ਪਾਸਟ ਜਾਂ ਫਿਊਚਰ ਦੇ ਵਿੱਚ ਹੁੰਦੇ ਹਾਂ, ਜਿਹਦੇ ਕਰਕੇ ਸਾਡਾ ਬਲੱਡ ਸਰਕੂਲੇਸ਼ਨ ਹਾਰਟ ਤੇ ਬ੍ਰੇਨ ਨੂੰ ਫਾਸਟ ਰਹਿੰਦਾ ਹੈ। ਔਰ ਡਾਈਜੈਸ਼ਨ ਨੂੰ ਸਲੋ ਹੋਣ ਕਰਕੇ ਜੋ ਨਿਊਟ੍ਰੀਸ਼ਨ ਜਾਂ ਮਿਨਰਲਸ ਬਾਡੀ ਨੂੰ ਮਿਲਣੇ ਚਾਹੀਦੇ ਆ ਡਾਈਜੈਸ਼ਨ ਤੋਂ ਬਾਅਦ, ਉਹ ਨਾ ਮਿਲਣ ਕਰਕੇ, ਉਹਦੀ ਡੈਫੀਸ਼ੀਐਂਸੀ ਹੋਣ ਕਰਕੇ ਕਿਤੇ ਨਾ ਕਿਤੇ ਪ੍ਰੋਬਲਮ ਆਉਣ ਲੱਗ ਜਾਂਦੀ ਆ। ਤੇ ਜਦੋਂ ਤੁਸੀਂ ਧਿਆਨ ਸਾਧਨਾ ਜਾਂ ਮੈਡੀਟੇਸ਼ਨ ਅੱਖਾਂ ਬੰਦ ਕਰਕੇ ਬੈਠਦੇ ਹੋ ਤਾਂ ਸਾਰਾ ਬਲੱਡ ਦਾ ਫਲੋ ਡਾਈਜੈਸ਼ਨ ਵਾਲੇ ਪਾਸੇ ਨੂੰ ਆ ਜਾਂਦਾ ਹੈ ਤੇ ਕਿਤੇ ਵੀ ਕੋਈ ਡੈਫੀਸ਼ੀਐਂਸੀ ਹੈਗੀ ਆ ਤਾਂ ਉਹ ਕਲੀਅਰ ਹੋਣੀ ਸ਼ੁਰੂ ਹੋ ਜਾਂਦੀ ਹੈ ਜੀ।
ਠੀਕ ਹੈ, ਤੇ ਇਹਦਾ ਸਮਾਂ ਜਿਹੜਾ ਉਹ ਕੀ ਨਿਰਧਾਰਤ ਕੀਤਾ ਗਿਆ, ਤੁਸੀਂ ਜੋ ਮੰਨਦੇ ਹੋ ਵੀ ਸਹੀ ਸਮਾਂ ਤੇ ਕਿੰਨਾ ਸਮਾਂ ਮੈਡੀਟੇਸ਼ਨ ਤੇ ਧਿਆਨ ਵੱਲ ਲਗਾਉਣਾ ਚਾਹੀਦਾ?
ਮੈਂ ਸਭ ਤੋਂ ਪਹਿਲਾਂ ਹੀ ਸਾਡੇ ਕੋਲ ਕੋਈ ਪੇਸ਼ੈਂਟ ਆਉਂਦਾ, ਅਸੀਂ ਪੇਸ਼ੈਂਟ ਤੋਂ ਪਹਿਲਾਂ ਓਪੀਨੀਅਨ ਲਈਦਾ ਵੀ ਹਾਂ ਵੀ ਤੁਹਾਡੀ ਜਿਹੜੀ ਪ੍ਰੋਬਲਮ ਹੈਗੀ ਆ, ਡਾਇਗਨੋਸ ਕਰੀਦਾ ਵੀ ਪ੍ਰੋਬਲਮ ਆਉਣ ਦਾ ਕਾਰਨ ਕੀ ਹੈ, ਕਿਵੇਂ ਪ੍ਰੋਬਲਮ ਆਈ ਆ। ਉਹਦੇ ਹਿਸਾਬ ਨਾਲ ਉਹਦੀ ਦਿਨਚਰਿਆ ਕੀ ਹੈਗੀ, ਉਹਦਾ ਲਾਈਫ ਸਟਾਈਲ ਕੀ ਹੈਗਾ, ਕਿਸ ਟਾਈਮ ਉਹ ਸੌਂ ਸਕਦੇ ਨੇ, ਕਿਸ ਟਾਈਮ ਉਹ ਉੱਠਦੇ ਨੇ, ਉਹਦੇ ਹਿਸਾਬ ਨਾਲ ਹੀ ਪੇਸ਼ੈਂਟ ਨੂੰ ਆਧਾਰਿਤ ਕਰਦੇ ਹਾਂ। ਬੇਸਿਕਲੀ ਜੋ ਨਾਰਮਲ ਟਾਈਮ ਹੈਗਾ ਉਹ ਅਰਲੀ ਮਾਰਨਿੰਗ ਹੈ ਜੀ, 1 ਵਜੇ ਤੋਂ ਲੈ ਕੇ 4 ਵਜੇ ਤੱਕ ਲਾਸਟ ਟਾਈਮ ਹੈ। ਇਹਦੇ ਵਿੱਚ ਘਰ ਹੀ ਪੇਸ਼ੈਂਟ ਨੂੰ ਗਾਈਡ ਕਰਦੇ ਹਾਂ ਔਰ ਅਲੱਗ-ਅਲੱਗ ਪੇਸ਼ੈਂਟ ਨੂੰ ਅਲੱਗ-ਅਲੱਗ ਟਾਈਮ ਦੱਸਦੇ ਹਾਂ ਜੀ।
ਪਰ ਅੱਜ ਕੱਲ੍ਹ ਮੈਟਰੋਪੋਲਿਸ ਸਿਟੀਜ਼ ਦੇ ਵਿੱਚ ਤਾਂ 12 ਵਜੇ ਤਾਂ ਸੌਂਦੇ ਹੀ, 1 ਵਜੇ ਕਿਵੇਂ ਸੰਭਵ ਹੈ?
ਬਿਲਕੁਲ ਜੀ, ਜੇ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਹੈ ਕਰੋਨਿਕ, ਤੁਸੀਂ ਆਪਣੀ ਪ੍ਰੋਬਲਮ ਵਾਸਤੇ ਅਗਰ ਦਵਾਈਆਂ ਖਾ ਰਹੇ ਹੋ, ਡਾਕਟਰਾਂ ਦੇ ਜਾ ਰਹੇ ਹੋ, ਧੱਕੇ ਖਾ ਰਹੇ ਹੋ, ਤਾਂ ਤੁਸੀਂ ਆਪਣੇ ਲਈ 15 ਮਿੰਟ ਕੱਢ ਵੀ ਸਕਦੇ ਹੋ ਨਾ ਜੀ। ਤੇ ਜੇ 15 ਮਿੰਟ ਉਸ ਟਾਈਮ ਤੁਸੀਂ 10-15 ਮਿੰਟ ਲਈ ਬੈਠ ਜਾਓ ਤਾਂ ਤੁਹਾਡੀ ਬਿਮਾਰੀ ਦਾ ਇਲਾਜ ਬਿਨਾਂ ਦਵਾਈ ਤੋਂ ਹੋ ਸਕਦਾ, ਤੁਸੀਂ ਕਿਉਂ ਨਾ ਕਰੋਗੇ?
ਪਰ ਉਹ ਤਾਂ ਆਪਾਂ 6-7 ਵਜੇ ਵੀ ਕਰ ਸਕਦੇ ਹਾਂ, 8 ਵਜੇ ਵੀ ਕਰ ਸਕਦੇ ਹਾਂ।
ਬਿਲਕੁਲ ਨਹੀਂ ਜੀ, ਕਿਉਂਕਿ ਸਾਡਾ ਸੀ ਅੰਮ੍ਰਿਤ ਵੇਲਾ ਪ੍ਰਭਾਤ ਵੇਲਾ ਕਿਹਾ ਹੈ, ਅੰਮ੍ਰਿਤ ਵੇਲਾ ਸੱਚ।
ਅੰਮ੍ਰਿਤ ਵੇਲਾ, ਜਿਹੜੀ ਚੀਜ਼ ਦਾ ਨਾਮ ਮੈਂ ਸੁਣਨਾ ਚਾਹੁੰਦਾ ਸੀ, ਅੰਮ੍ਰਿਤ ਵੇਲਾ।
ਹਾਂ, ਅੰਮ੍ਰਿਤ ਵੇਲਾ।
ਅੰਮ੍ਰਿਤ ਵੇਲਾ ਉਹ ਕੀ ਸਮਾਂ ਜੀ ਅੰਮ੍ਰਿਤ ਵੇਲਾ?
ਮੈਂ ਦੱਸਣਾ ਚਾਹਾਂ, ਗੁਰਬਾਣੀ ਵਿੱਚ ਵੀ ਕਿਹਾ ਗਿਆ ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿਚਾਰ, ਮਤਲਬ ਕਿ ਅੰਮ੍ਰਿਤ ਵੇਲੇ ਪ੍ਰਭਾਤ ਵੇਲੇ ਉੱਠ ਕੇ ਉਹਦੇ ਨਾਮ ਦੀ ਵਡਿਆਈ ਦੀ ਵਿਚਾਰ ਕਰਨੀ ਆ, ਨਾ ਕਿ ਪਾਠ ਕਰਨਾ। ਵਿਚਾਰ ਕਿਵੇਂ ਆ? ਮੰਨ ਲਓ ਉਹਦੇ ਅੰਦਰ ਜਿਹੜੇ ਗੁਣ ਨੇ ਉਹ ਸਾਡੇ ਅੰਦਰ ਨੇ, ਉਹਦੇ ਗੁਣਾਂ ਨੂੰ ਯਾਦ ਕਰਨਾ ਤੇ ਉਹਨਾਂ ਪਿਆਰ ਕਰਨਾ। ਉਹ ਪਿਆਰ ਜਦੋਂ ਆਊਗਾ ਤਾਂ ਤੁਸੀਂ ਦੇਖੋਗੇ ਵੀ ਤੁਹਾਡੇ ਅੰਦਰ ਇੱਕ ਵਿਰਾਗ ਦੀ ਭਾਵਨਾ ਆਉਣੀ ਸ਼ੁਰੂ ਹੋ ਜਾਏਗੀ। ਉਹ ਵਿਰਾਗ ਹੀ ਤੁਹਾਡੀ ਬਿਮਾਰੀਆਂ ਨੂੰ ਦੂਰ ਕਰਨ ਦਾ ਕਾਰਨ ਬਣੇਗੀ ਜੀ।
ਤੇ ਲੀਵਰ ਤੇ ਕੈਂਸਰ ਵਰਗੀਆਂ ਬਿਮਾਰੀਆਂ ਕਿਸ ਤਰ੍ਹਾਂ ਮੈਡੀਟੇਸ਼ਨ ਨਾਲ ਠੀਕ ਹੁੰਦੀਆਂ?
ਸਭ ਤੋਂ ਵੱਡੀ ਗੱਲ ਹੈ ਜੀ, ਮੈਂ ਦੱਸਿਆ ਸੀ ਵੀ ਜਦੋਂ ਤੁਸੀਂ ਮੈਡੀਟੇਸ਼ਨ ਤੇ ਬੈਠੋਗੇ ਤੁਹਾਡਾ ਬਲੱਡ ਦਾ ਫਲੋ ਡਾਈਜੈਸ਼ਨ ਵਾਲੇ ਪਾਸੇ ਨੂੰ ਨਾਰਮਲ ਹੋ ਜਾਏਗਾ, ਤੇ ਜੋ ਡਾਈਜੈਸ਼ਨ ਵਾਲੇ ਪਾਸੇ ਨੂੰ ਨਾਰਮਲ ਹੋ ਜਾਏਗਾ ਤਾਂ ਜੋ ਵੀ ਬਾਡੀ ਦੇ ਮਿਨਰਲਸ ਜਾਂ ਰਸਾਇਣ ਨਿਕਲਦੇ ਨੇ ਉਹ ਪ੍ਰੋਪਰ ਮਾਤਰਾ ਵਿੱਚ ਬਣਨ ਲੱਗ ਜਾਣਗੇ, ਰਾਅ ਮਟੀਰੀਅਲ ਪ੍ਰੋਪਰ ਮਾਤਰਾ ਵਿੱਚ ਬਣਨ ਲੱਗ ਜਾਏਗਾ ਔਰ ਬਾਡੀ ਦੇ ਜਿਸ ਜਿਸ ਪਾਸੇ ਜਿਸ ਜਿਸ ਚੀਜ਼ ਨੂੰ ਲੋੜ ਹੈਗੀ ਹੈ ਉਹ ਪ੍ਰੋਪਰ ਰਾਅ ਮਟੀਰੀਅਲ ਪਹੁੰਚੇਗਾ, ਉਹ ਬਿਮਾਰੀ ਠੀਕ ਹੋਏਗੀ ਜੀ।
ਬਹੁਤ ਅੱਛੀ ਗੱਲ ਹੈ। ਤਾਂ ਜਾਂ ਨਿਊਰੋਥੈਰੇਪੀ ਜੇ ਕੋਈ ਨਹੀਂ ਆ ਸਕਦਾ ਤਾਂ ਉਹ ਕੱਲਾ ਪਾਠ ਤੇ ਮੈਡੀਟੇਸ਼ਨ ਨਾਲ ਵੀ ਠੀਕ ਹੁੰਦਾ ਹੈ, ਜਾਂ ਤੁਸੀਂ ਉਹਨੂੰ ਕਹਿੰਦੇ ਹੋ ਵੀ ਸਿਖਾ ਦਿੰਦੇ ਹੋ, ਘਰੇ ਕਰਦਾ ਆਪਣੇ ਸੈਂਟਰ ਤੋਂ ਦੂਰ, ਕਿਵੇਂ ਹੁੰਦਾ?
ਬੇਸਿਕਲੀ ਸਾਡੇ ਕੋਲ ਜਦੋਂ ਪਹਿਲੇ ਦਿਨ ਪੇਸ਼ੈਂਟ ਆਉਂਦਾ ਹੈ, ਅਗਰ ਤੇ ਨੀਅਰ ਬਾਏ ਕੋਈ ਹੈ ਪੇਸ਼ੈਂਟ ਤਾਂ ਉਹਨਾਂ ਨੂੰ ਇਹ ਕਹੀਦਾ ਵੀ ਹਫਤੇ 2 ਜਾਂ 3 ਸਿਟਿੰਗ ਵੀ ਸੈਂਟਰ ਤੇ ਆ ਕੇ ਟ੍ਰੀਟਮੈਂਟ ਜ਼ਰੂਰ ਕਰਾਓ। ਅਗਰ ਨਹੀਂ ਆ ਸਕਦੇ ਤੇ ਅਸੀਂ ਇੱਕ ਦਿਨ ਉਹਨਾਂ ਨੂੰ ਪੇਸ਼ੈਂਟ ਨੂੰ ਬੁਲਾ ਕੇ ਉਹਨਾਂ ਨਾਲ ਕਾਉਂਸਲਿੰਗ ਕਰਕੇ ਉਹਨਾਂ ਨੂੰ ਪ੍ਰੋਪਰ ਟ੍ਰੀਟਮੈਂਟ ਗਾਈਡ ਕੀਤਾ ਜਾਂਦਾ ਵੀ ਇਸ ਦਿਨ ਤੁਸੀਂ ਆ ਕੇ ਸਾਡੇ ਕੋਲ ਟ੍ਰੀਟਮੈਂਟ ਸਿੱਖੋ ਔਰ ਹਫਤੇ ਵਿੱਚ ਇੱਕ ਵਾਰੀ ਆ ਕੇ ਸਾਨੂੰ ਅਪਡੇਟ ਦਿੰਦੇ ਰਹੋ ਵੀ ਕੀ ਰਿਜ਼ਲਟ, ਉਹਦੇ ਹਿਸਾਬ ਨਾਲ ਅਸੀਂ ਥੈਰੇਪੀ ਚੇਂਜ ਕਰਦੇ ਰਹਿੰਦੇ ਹਾਂ ਜੀ।
ਇਹਦੇ ਵਿੱਚ ਕੀ ਸੱਚਾਈ ਹੈ ਕਿ ਮੈਨੂੰ ਮਰੀਜ਼ਾਂ ਤੋਂ, ਲੁਧਿਆਣਾ ਦੇ ਵਿੱਚ ਬਹੁਤ ਸਾਰੇ ਮਰੀਜ਼ ਆ ਮੇਰੇ, ਉਹਨਾਂ ਤੋਂ ਪਤਾ ਲੱਗਿਆ ਵੀ ਮਰੀਜ਼ ਦਾ ਪਹਿਲਾਂ ਟ੍ਰੀਟਮੈਂਟ ਸ਼ੁਰੂ ਕਰਨ ਤੋਂ ਪਹਿਲਾਂ ਕ੍ਰੋਨਿਕ ਡਿਜ਼ੀਜ਼ ਨੂੰ ਪਹਿਲਾਂ ਤੁਸੀਂ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਵਿਖੇ ਲੈ ਕੇ ਜਾਂਦੇ ਹੋ, ਭਾਵ ਸ੍ਰੀ ਹਰਿਮੰਦਰ ਸਾਹਿਬ ਮੱਥਾ ਟਿਕਾਉਂਦੇ ਹੋ।
ਬਿਲਕੁਲ ਜੀ, ਸਭ ਕੁਝ ਉਹੀ ਹੈ ਜੀ। ਅਗਰ ਮੰਨ ਲਓ ਕੋਈ ਕ੍ਰੋਨਿਕ ਕੇਸ ਹੈ, ਜੈਸੇ ਮੇਰੇ ਕੋਲ ਲੁਧਿਆਣੇ ਦੇ ਮਸਕੂਲਰ ਡਿਸਟ੍ਰੋਫੀ ਦੇ ਪੇਸ਼ੈਂਟ ਸੀ ਔਰ ਮੈਂ ਪਿਛਲੇ 3 ਮਹੀਨੇ ਤੋਂ ਥੈਰੇਪੀ ਦਿੱਤੀ ਸੀ, ਮੈਡੀਟੇਸ਼ਨ ਕਰਾਈ ਸੀ, ਲੇਕਿਨ ਰਿਜ਼ਲਟ ਨਹੀਂ ਮਿਲਿਆ। ਲੇਕਿਨ ਮੈਨੂੰ ਵਿਸ਼ਵਾਸ ਸੀਗਾ ਵੀ ਅਗਰ ਉਹ ਮੈਡੀਟੇਸ਼ਨ ਕਰ ਰਹੇ ਆ ਤਾਂ ਨਿਊਰੋਥੈਰੇਪੀ ਇੰਨੇ ਐਡਵਾਂਸ ਲੈਵਲ ਤੇ ਹੈਗੀ ਤੇ ਬਿਮਾਰੀ ਠੀਕ ਹੋ ਸਕਦੀ ਆ। ਤਾਂ ਕਈ ਵਾਰ ਕੋਈ ਰੁਕਾਵਟਾਂ ਹੁੰਦੀਆਂ ਨੇ ਤੇ ਪੇਸ਼ੈਂਟ ਨੂੰ ਫਿਰ ਇਹ ਕਹੀਦਾ ਵੀ ਮੇਰੇ ਨਾਲ ਚੱਲੋ, ਤੇ ਅਸੀਂ ਫਿਰ ਉਹਨਾਂ ਨੂੰ ਲੈ ਕੇ ਜਾਈਦਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਉੱਥੇ ਅਰਦਾਸ ਬੇਨਤੀ ਹੁੰਦੀ ਆ। ਅਰਦਾਸ ਬੇਨਤੀ ਕਹਿੰਦੇ ਐਸੀ ਪਾਵਰ ਹੈਗੀ ਆ, ਉਹ ਚੀਜ਼ਾਂ ਵੀ ਹੋ ਸਕਦੀਆਂ ਜੋ ਸੋਚਿਆ ਹੋਣਾ ਹੋਵੇ। ਗੁਰਬਾਣੀ ਨੇ ਕਿਹਾ ਹੈ, ਪ੍ਰਭ ਭਾਵੇ ਬਿਨ ਸਾਸ ਤੇ ਰਾਖੇ। ਜੇ ਉਹਦੀ ਮਿਹਰ ਕਿਰਪਾ ਹੋ ਰਹੀ, ਉਹ ਤੋਂ ਬਿਨਾਂ ਸਾਹ ਤੋਂ ਵੀ ਬੰਦੇ ਨੂੰ ਰੱਖ ਸਕਦਾ ਹੈ। ਔਰ ਇਹੀ ਚੀਜ਼ਾਂ ਨਿਊਰੋਥੈਰੇਪੀ ਦੇ ਵਿੱਚ ਲੁਧਿਆਣੇ ਸੈਂਟਰ ਦੇ ਵਿੱਚ ਹੋਈਆਂ ਨੇ। ਮੇਰੇ ਕੋਲ ਸਾਕਸ਼ਾਤ ਇਸ ਚੀਜ਼ ਦੇ ਪ੍ਰੂਫ ਨੇ ਜੋ ਪੇਸ਼ੈਂਟ ਠੀਕ ਹੋਏ ਨੇ ਜੀ।
ਬਹੁਤ ਅੱਛੀ ਗੱਲ ਹੈ। ਗੁਰੂ ਦਾ ਔਰ ਨਿਊਰੋਥੈਰੇਪੀ ਦਾ ਜਿਹੜਾ ਸੁਮੇਲ ਹੈ, ਉਹ ਤੁਸੀਂ ਉੱਥੇ ਦਿਖਾਇਆ। ਕੀ ਇਸ ਦੇ ਨਾਲ ਨਾਲ ਜਿਨ੍ਹਾਂ ਨੇ ਇਸ ਦੀ ਕਾਢ ਕੱਢੀ ਹੈ, ਕੀ ਉਹਨਾਂ ਦਾ ਵੀ ਤੁਸੀਂ ਯੋਗਦਾਨ ਮੰਨਦੇ ਹੋ ਜਾਂ ਇਹ ਇਕੱਲਾ ਪ੍ਰਭੂ ਦਾ ਤੇ ਨਿਊਰੋਥੈਰੇਪੀ ਦਾ ਯੋਗਦਾਨ ਹੈ?
ਬਿਲਕੁਲ ਜੀ, ਮੈਂ 2007 ਦੇ ਵਿੱਚ ਨਿਊਰੋਥੈਰੇਪੀ ਦੇ ਵਿੱਚ ਆਇਆ ਸੀ ਲੁਧਿਆਣੇ ਦੇ ਵਿੱਚ, ਜੋ ਨਿਊਰੋਥੈਰੇਪੀ ਕੀਤੀ ਆ। ਉਸ ਤੋਂ ਪਹਿਲਾਂ 2005 ਦੇ ਮੈਂ ਮੋਗੇ ਡਾਕਟਰ Mukesh kochar ਜੀ ਕੋਲ ਰਿਹਾ ਔਰ ਉਹਨਾਂ ਨੇ ਹੀ ਮੈਨੂੰ ਆਪਣੇ ਕੋਲ ਰੱਖ ਕੇ 2 ਸਾਲ ਤੋਂ ਬਾਅਦ ਬੰਬੇ ਭੇਜਿਆ ਸੀ। ਬੰਬੇ ਡਾਕਟਰ ਲਾਜਪਤ ਰਾਏ ਮਹਿਰਾ ਜੀ, ਜਿਨ੍ਹਾਂ ਨੇ ਨਿਊਰੋਥੈਰੇਪੀ ਦੀ ਰਿਸਰਚ ਕੀਤੀ ਆ, ਉਹਨਾਂ ਨੇ ਗੁਰੂਕੁਲ ਦੇ ਵਿੱਚ ਰੱਖ ਕੇ ਸਾਨੂੰ ਨਿਊਰੋਥੈਰੇਪੀ ਸਿਖਾਈ ਔਰ ਉਸ ਤੋਂ ਬਾਅਦ ਸਾਡੇ ਇਹ ਨਿਊਰੋਥੈਰੇਪੀ ਜਿਹੜੀ ਆ ਅਲੱਗ-ਅਲੱਗ ਸੈਂਟਰਾਂ ਦੇ ਵਿੱਚ ਮੇਰੀ ਜਾ ਕੇ ਸ਼ਿਫਟ ਟ੍ਰਾਂਸਫਰ ਹੋਈ ਆ, ਜਿੱਥੇ ਮੈਂ ਅਲੱਗ-ਅਲੱਗ ਸੈਂਟਰਾਂ ਜਾ ਕੇ ਪੇਸ਼ੈਂਟ ਦੇਖਿਆ। ਹੁਣ ਮੈਂ ਲੁਧਿਆਣੇ ਦੇ ਵਿੱਚ ਪਿਛਲੇ 19 ਸਾਲ ਤੋਂ ਵੀ ਲੁਧਿਆਣੇ ਦੇ ਵਿੱਚ ਮੈਂ ਪੇਸ਼ੈਂਟ ਦੇਖ ਰਿਹਾ ਔਰ ਬਹੁਤ ਅੱਛਾ, ਹੁਣ ਤੱਕ ਮੈਂ 1.5 ਲੱਖ ਪੇਸ਼ੈਂਟ ਲੁਧਿਆਣੇ 'ਚ ਦੇਖ ਚੁੱਕਿਆ ਔਰ ਉਮੀਦ ਹੈ ਕਿ ਵੀ ਅਸੀਂ ਇਹੀ ਕੁਛ ਅੱਗੇ ਚੈਰੀਟੇਬਲ ਪੇਸ਼ੈਂਟ ਦੇਖਦੇ ਰਵਾਂਗੇ ਔਰ ਮਰੀਜ਼ਾਂ ਦਾ ਆਜ਼ਾਦ ਪਾਉਂਦੇ ਰਵਾਂਗੇ।
ਚੈਰੀਟੇਬਲ ਤੋਂ ਨਾਮ ਯਾਦ ਆਇਆ, ਤੁਸੀਂ ਕੋਈ ਸੰਸਥਾ ਦਾ ਨਿਰਮਾਣ ਕੀਤਾ ਹੈ ਜਾਂ ਕਿਸੇ ਸੰਸਥਾ ਨਾਲ ਜੁੜ ਕੇ ਕੰਮ ਕਰ ਰਹੇ ਹੋ ਜਾਂ ਇੰਡੀਵਿਜੂਅਲੀ?
ਬਿਲਕੁਲ ਜੀ, ਮੈਂ 2009 ਤੋਂ ਲੁਧਿਆਣੇ ਦੇ ਵਿੱਚ ਸੇਵਾ ਭਾਰਤੀ ਦੇ ਅੰਡਰ ਨਿਊਰੋਥੈਰੇਪੀ ਸੈਂਟਰ ਕੇਂਦਰ ਚਲਾ ਰਿਹਾ ਔਰ ਉਹ ਮਾਰਨਿੰਗ ਤੋਂ ਲੈ ਕੇ 8 ਤੋਂ 12 ਵਜੇ ਤੱਕ ਮੈਂ ਆਪਣਾ ਸੇਵਾ ਭਾਰਤੀ ਦੇ ਅੰਡਰ ਔਰ 12 ਤੋਂ 6 ਮੇਰਾ ਆਪਣਾ ਪਰਸਨਲ ਕਲੀਨਿਕ ਹੈ, ਜਿੱਥੇ ਮੈਂ ਪੇਸ਼ੈਂਟ ਦੇਖ ਰਿਹਾ। ਔਰ ਪੇਸ਼ੈਂਟ ਦੇ ਵਿੱਚ ਅਸੀਂ ਮੇਨ ਜੋ ਰੂਟ ਕਾਜ਼ ਹੈ, ਰਿਸਰਚ ਉੱਤੇ ਕੰਮ ਕਰ ਰਹੇ ਹਾਂ। ਬਿਮਾਰੀ ਆਉਣ ਦਾ ਕਾਰਨ ਕੀ ਹੈ, ਅਸੀਂ ਬਿਮਾਰੀ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਨਾ ਕਿ ਪੇਸ਼ੈਂਟ ਦੇਖ ਰਹੇ ਹਾਂ।
ਬਹੁਤ ਅੱਛਾ। ਕੀ ਚੈਰੀਟੇਬਲ ਸੇਵਾ ਭਾਰਤੀ ਦੇ ਅੰਡਰ ਕੰਮ ਕਰਕੇ ਕੋਈ ਤੁਹਾਨੂੰ ਆਤਮਿਕ ਸ਼ਾਂਤੀ ਮਿਲਦੀ ਹੈ? ਨਹੀਂ ਤਾਂ ਤੁਸੀਂ ਲੁਧਿਆਣੇ ਵਰਗੇ ਸ਼ਹਿਰ 'ਚ ਬੈਠੇ ਹੋ, 5-500 ਰੁਪਏ ਚਾਰਜ ਕਰਕੇ ਬੜਾ ਅੱਛਾ ਕਰ ਸਕਦੇ ਹੋ, ਪਰ ਫਿਰ ਵੀ ਉੱਥੇ ਤੁਸੀਂ ਨਾਮ ਮਾਤਰ ਸੇਵਾ 'ਚ ਕੰਮ ਕਰਦੇ ਹੋ।
ਬਿਲਕੁਲ ਜੀ, 2009 ਦੇ ਵਿੱਚ ਅਸੀਂ 10 ਰੁਪਏ ਫੀਸ ਤੋਂ ਸੈਂਟਰ ਸ਼ੁਰੂ ਕੀਤਾ ਸੀ। ਅੱਜ ਉਹ ਸੈਂਟਰ ਵਿੱਚ 100 ਰੁਪਏ ਫੀਸ ਹੈ। ਜਿਹੜਾ ਨਹੀਂ ਦੇ ਸਕਦਾ, ਉਹਦਾ ਫ੍ਰੀ ਟ੍ਰੀਟਮੈਂਟ ਹੈ। ਈਵਨ ਕਿ ਉਹਨਾਂ ਦੇ ਆਉਣ ਜਾਣ ਦਾ ਜੋ ਕਿਰਾਇਆ ਅਸੀਂ ਉਹ ਵੀ ਦਿੰਦੇ ਹਾਂ ਪੇਸ਼ੈਂਟ ਨੂੰ। ਈਵਨ ਕਿ ਜਿਹੜਾ ਨਹੀਂ ਅਫੋਰਡ ਕਰ ਸਕਦਾ, ਫ੍ਰੀ ਥੈਰੇਪੀ ਵੀ ਅਸੀਂ ਕਰਦੇ ਹਾਂ। ਮੇਨ ਜੋ ਨਿਊਰੋਥੈਰੇਪੀ ਹੈਗੀ ਆ, ਮੇਨ ਸੇਵਾ ਭਾਵਨਾ ਦੇ ਨਾਲ ਅਸੀਂ ਨਿਊਰੋਥੈਰੇਪੀ ਲੁਧਿਆਣੇ 'ਚ ਕਰ ਰਹੇ ਹਾਂ।
ਤੁਹਾਡੀ ਬੈਕਗ੍ਰਾਉਂਡ ਜਿਹੜੀ ਹੈਗੀ ਹੈ, ਜਿਹੜੀ ਨਿਊਰੋਥੈਰੇਪੀ ਐਸੋਸੀਏਸ਼ਨ ਹੈ, ਉਹ ਕਿਹਨਾਂ ਦੇ ਨਾਲ ਜੁੜੀ ਹੋਈ ਹੈ?
ਨਿਊਰੋਥੈਰੇਪੀ ਜਿਹੜੀ ਐਸੋਸੀਏਸ਼ਨ ਸੇਵਾ ਭਾਰਤੀ ਦੇ ਨਾਲ ਹੈ ਜੀ, ਔਰ ਸੇਵਾ ਭਾਰਤੀ ਦੇ ਅੰਡਰ ਹੀ ਅਸੀਂ ਸ਼ੁਰੂ ਤੋਂ ਸੇਵਾ ਕਰਦੇ ਆ ਰਹੇ ਹਾਂ। ਔਰ ਸਾਡਾ ਜੋ ਮੇਨ ਪਰਪਸ ਸੇਵਾ ਭਾਰਤੀ ਦਾ ਇਹੀ ਸੀਗਾ ਵੀ ਸੇਵਾ ਦੇ ਤੌਰ ਤੇ ਉੱਤੇ ਕੰਮ ਕਰਨਾ, ਔਰ ਸੇਵਾ ਦੇ ਤੌਰ ਤੇ ਸੇਵਾ ਭਾਰਤੀ ਹੋਰ ਵੀ ਕਈ ਕੰਮ ਕਰ ਰਹੀ ਆ ਲੁਧਿਆਣੇ ਵਿੱਚ, ਜਿਵੇਂ ਕੰਪਿਊਟਰ ਸੈਂਟਰ, ਸਿਲਾਈ ਸੈਂਟਰ, ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਪੜ੍ਹਾਉਣਾ, ਇਹ ਚੀਜ਼ਾਂ ਜਿਹੜੀਆਂ ਕਿ ਸੇਵਾ ਭਾਰਤੀ ਦੇ ਕਾਰਜ ਨਾਲ ਚੱਲ ਰਹੀਆਂ ਨੇ।
ਠੀਕ ਹੈ। ਸੇਵਾ ਭਾਰਤੀ ਜੋ ਕਿ ਇੱਕ ਇੰਟਰਨੈਸ਼ਨਲ ਸੰਸਥਾ ਹੈ, ਕੀ ਤੁਸੀਂ ਆਪਣੇ ਆਪ ਨੂੰ ਇੱਕ ਵਡਭਾਗਾ ਫੀਲ ਕਰਦੇ ਹੋ ਸੇਵਾ ਕਰਕੇ ਜਾਂ ਤੁਹਾਨੂੰ ਕੋਈ ਮਜਬੂਰੀ ਸੀ?
ਨਹੀਂ, ਮੈਂ ਬੜਾ ਖੁਸ਼ਨਸੀਬ ਹਾਂ ਜੀ, ਮੈਨੂੰ ਚੁਣਿਆ ਗਿਆ ਹੈ ਸੇਵਾ ਭਾਰਤੀ ਦੇ ਵਿੱਚ ਨਿਊਰੋਥੈਰੇਪੀ ਕਰਨ ਦਾ, ਜਦਕਿ ਇਹ ਮੌਕਾ ਬਹੁਤ ਘੱਟ ਲੋਕਾਂ ਨੂੰ ਮਿਲਦਾ ਹੈ। ਔਰ ਸ਼ਾਇਦ ਮੇਰੇ ਅੰਦਰ ਸ਼ੁਰੂ ਤੋਂ ਹੀ ਇੱਕ ਭਾਵਨਾ ਸੀ ਕਿ ਵੀ ਮੈਂ ਸੇਵਾ ਭਾਵਨਾ ਦਾ ਕੰਮ ਕਰਨਾ ਚਾਹੁੰਦਾ ਸੀ, ਤੋ ਮੈਨੂੰ ਇਹ ਸੀਗਾ ਵੀ ਮੈਂ ਇਸ ਲਾਈਨ ਕਰਕੇ ਅੱਗੇ ਮੈਨੂੰ ਹੋ ਨਾ ਸਕਦਾ, ਮੈਂ ਹੋਰ ਪਾਸੇ ਤੁਰ ਪਾਂ, ਲੇਕਿਨ ਬਹੁਤ ਲੱਕੀ ਹਾਂ ਮੈਂ ਕਿ ਮੈਨੂੰ ਸ਼ੁਰੂ ਤੋਂ ਹੀ ਸੇਵਾ ਭਾਰਤੀ ਨਾਲ ਜੁੜ ਕੇ ਮੈਨੂੰ ਸੇਵਾ ਦੇ ਕੰਮ ਕਰਨ ਦਾ ਮਾਧਿਅਮ ਮਿਲਿਆ ਔਰ ਮੈਂ ਉਹ ਕਰ ਰਿਹਾ ਔਰ ਮੈਨੂੰ ਬੜੀ ਖੁਸ਼ੀ ਆ। ਔਰ ਮੈਂ ਇਹੀ ਚਾਹੁੰਦਾ ਵੀ ਮੇਰੀ ਆਉਣ ਵਾਲੀ ਅਗਲੀ ਪੀੜ੍ਹੀ ਜਿਹੜੀ ਹੈਗੀ ਆ, ਉਹ ਸੇਵਾ ਭਾਵਨਾ ਦੇ ਨਾਲ ਹੀ ਨਿਊਰੋਥੈਰੇਪੀ ਕਰੇਗੀ।
ਨਿਊਰੋਥੈਰੇਪੀ ਕਰਦਿਆਂ ਨੂੰ ਤੁਸੀਂ ਦੱਸਿਆ 18-19 ਸਾਲ ਹੋ ਗਏ ਆ। ਕੋਈ ਤੁਹਾਡੇ ਸਟੂਡੈਂਟ ਹੈਗੇ ਨੇ ਜਿਹੜੇ ਤੁਹਾਡੇ ਨਾਲ ਇਹ ਕੰਮ ਕਰ ਰਹੇ ਨੇ, ਜਿਹੜੇ ਤੁਹਾਡੇ ਪੇੜ ਤੇ ਪਏ ਨੇ, ਜਿਹੜੇ ਇਸ ਰਾਹ ਤੇ ਚੱਲੇ ਹੋਏ ਨੇ?
ਬਿਲਕੁਲ ਜੀ, ਮੇਰੇ ਕੋਲ ਲੁਧਿਆਣਾ ਦੇ ਵਿੱਚ ਹੁਣ ਤੱਕ ਦੇ 28 ਸਟੂਡੈਂਟ ਐਸੇ ਨੇ ਜੋ ਨਿਊਰੋਥੈਰੇਪੀ ਕਰਕੇ ਲੁਧਿਆਣਾ ਤੋਂ ਇਲਾਵਾ ਅਲੱਗ-ਅਲੱਗ ਜਗ੍ਹਾ ਦੇ ਵਿੱਚ ਸੈਂਟਰ ਕਰ ਰਹੇ ਨੇ। ਇਹਦੇ ਕਿ ਇਹਨਾਂ ਵਿੱਚ ਤਿੰਨ ਸਟੂਡੈਂਟ ਐਸੇ ਨੇ ਜਿਹੜੇ ਫੋਰਨ ਸ਼ਿਫਟ ਹੋ ਗਏ ਨੇ ਤੋਂ ਆਪਣਾ ਫੋਰਨ ਦੇ ਵਿੱਚ ਵੀ ਕਲੀਨਿਕ ਕਰ ਰਹੇ ਨੇ, ਔਰ ਬਾਕੀ ਪੰਜਾਬ ਤੋਂ ਬਾਹਰ ਸਟੇਟ ਦੇ ਵਿੱਚ ਵੀ ਮੇਰੇ ਕੋਲ ਸਟੂਡੈਂਟ ਨਿਊਰੋਥੈਰੇਪੀ ਕਰ ਰਹੇ ਆ।
ਤਾਂ ਬੜਾ ਅੱਛਾ ਲੱਗਿਆ ਜੀ ਤੁਹਾਨੂੰ ਮਿਲ ਕੇ। ਗੁਰੂ ਨਾਲ, ਮੈਡੀਟੇਸ਼ਨ ਨਾਲ ਔਰ ਪ੍ਰਮਾਤਮਾ ਦੇ ਨਾਲ ਜੁੜ ਕੇ ਜਿਸ ਤਰ੍ਹਾਂ ਤੁਸੀਂ ਨਿਊਰੋਥੈਰੇਪੀ ਦਾ ਇੱਕ ਮੁਕਾਮ ਹਾਸਲ ਕੀਤਾ ਹੈ ਔਰ ਇਸ ਉਚਾਈ ਤੇ ਪਹੁੰਚੇ ਹੋ, ਅਸੀਂ ਉਮੀਦ ਕਰਦੇ ਹਾਂ ਕਿ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਔਰ ਲੋਕਾਂ ਨੂੰ ਜੋ ਤੁਹਾਡੇ ਤੋਂ ਲਾਭ ਲੈ ਰਹੇ ਨੇ ਉਹ ਲਾਭਾਂਵਿਤ ਹੋਣ। ਬਹੁਤ ਬਹੁਤ ਧੰਨਵਾਦ।
ਧੰਨਵਾਦ, ਸਤਿ ਸ਼੍ਰੀ ਅਕਾਲ।